ਜ਼ਿਲ੍ਹਾ ਬਠਿੰਡਾ ਦੇ ਵਿੱਚ ਤੇ ਬਠਿੰਡਾ ਸ਼ਹਿਰ ਦੇ ਵਿੱਚ ਜਿਹੜੇ ਪੈਲਸ ਨੇ, ਉਹਨਾਂ ਦੇ ਓਨਰਸ ਤੇ ਉਹਨਾਂ ਦੇ ਮੈਨੇਜਰਸ ਨਾਲ ਅਸੀਂ ਮੀਟਿੰਗ ਜਿਹੜੀ ਹੀ ਬੁਲਾਈ ਸੀਗੀ। ਮੀਟਿੰਗ ਦੇ ਵਿੱਚ ਸਾਡਾ ਮੇਨ ਮਕਸਦ ਸੀਗਾ ਕਿ ਜਿਹੜੇ ਪੈਲਸ ਜਾਂ ਵਿਆਹ ਸ਼ਾਦੀ ਦੇ ਫੰਕਸ਼ਨ ਦੇ ਵਿੱਚ ਵੈਪਨਸ ਜਿਹੜਾ ਯੂਜ਼ ਕਰਦੇ ਆ ਜਾਂ ਵੈਪਨ ਦਾ ਸ਼ੋਅ ਆਫ ਕਰਦੇ ਆ, ਉਸ ਸੰਬੰਧੀ ਜਿਹੜੇ ਹੈਗਾ ਪਬਲਿਕ ਨੂੰ ਅਵੇਅਰ ਕਰਨਾ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਜੋ ਗਾਈਡਲਾਈਨਸ ਹੈਗੀਆਂ ਨੇ ਪੰਜਾਬ ਸਰਕਾਰ ਦੀਆਂ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਸਮੇਂ-ਸਮੇਂ ਸਿਰ ਵੈਪਨਸ ਦੇ ਰਿਗਾਰਡਿੰਗ ਜੋ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਸੰਬੰਧੀ ਜਾਣੂ ਕਰਵਾਇਆ। ਨਾਲ ਹੀ ਉਹਨਾਂ ਨੂੰ ਅਪੀਲ ਕੀਤੀ ਕਿ ਇਹਦੇ ਸੰਬੰਧੀ ਜਿਹੜੇ ਆਪਣੇ ਪੈਂਫਲੇਟਸ ਜਾਂ ਪੋਸਟਰ ਜਿਹੜੇ ਆਪਣੇ ਪੈਲਸ ਦੇ ਵਿੱਚ ਜਗ੍ਹਾ ਜਗ੍ਹਾ ਦੇ ਉਹਦੇ ਲਗਵਾਏ ਜਾਣ। ਜਦੋਂ ਮੈਰਿਜ ਫੰਕਸ਼ਨ ਸ਼ੁਰੂ ਹੁੰਦਾ ਹੈ, ਜਿਹੜੇ ਉਹਦੇ ਆਰਗੇਨਾਈਜ਼ਰ ਨੇ, ਉਹਨਾਂ ਨੂੰ ਪਹਿਲਾਂ ਹੀ ਉਹਦੇ ਬਾਰੇ ਇੰਟੀਮੇਟ ਕੀਤਾ ਜਾਵੇ ਕਿ ਜਦੋਂ ਵੀ ਕੋਈ ਬੰਦਾ ਜਾਂ ਕੋਈ ਵੈਪਨ ਯੂਜ਼ ਕਰੂਗਾ ਜਾਂ ਲੈ ਕੇ ਆਊਗਾ ਜਾਂ ਸ਼ੋਅ ਆਫ ਕਰੂਗਾ, ਉਹਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕੀਤੀ ਜਾਊਗੀ। ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਕਿ ਜਿਹੜੇ ਜਦੋਂ ਡੀਜੇ ਜਾਂ ਜਿਹੜਾ ਬੰਦਾ ਸਾਊਂਡ ਸਿਸਟਮ ਚਲਾ ਰਿਹਾ, ਉੱਥੇ ਵੀ ਸਮੇਂ-ਸਮੇਂ ਸਿਰ ਜਿਹੜੀ ਅਨਾਉਂਸਮੈਂਟ ਕਰਵਾਈ ਜਾਵੇ ਕਿ ਜਿਹੜਾ ਹੈਗਾ ਇਹਦੇ ਸੰਬੰਧੀ, ਕਿਉਂਕਿ ਜਦੋਂ ਕੋਈ ਇੰਸੀਡੈਂਟ ਹੋ ਜਾਂਦਾ ਉਸ ਤੋਂ ਬਾਅਦ ਤਾਂ ਜਿਹੜਾ ਉਹਦੇ ਖਿਲਾਫ ਜੋ ਐਕਸ਼ਨ ਬਣਦਾ ਉਹ ਪੁਲਿਸ ਵੱਲੋਂ ਲਿਆ ਜਾਂਦਾ ਹੈ। ਪਰ ਸਾਡੇ ਜਿਹੜੀ ਮੇਨ ਕੋਸ਼ਿਸ਼ ਹੈਗੀ ਵੀ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਵੇ ਜਾਂ ਪਬਲਿਕ ਨੂੰ ਇੰਨੀ ਅਵੇਅਰਨੈਸ ਹੋ ਜਾਵੇ ਵੀ ਜਿਹੜੇ ਇਸ ਚੀਜ਼ ਨੂੰ ਪਹਿਲਾਂ ਹੀ ਜਿਹੜਾ ਹੈਗਾ ਨਿਪ ਇਨ ਦਾ ਬਡ ਜਿਹੜਾ ਕੀਤਾ ਜਾਵੇ ਕਿ ਪਹਿਲਾਂ ਹੀ ਇਹ ਪ੍ਰੋਬਲਮ ਨੂੰ ਆਉਣ ਤੋਂ ਪਹਿਲਾਂ ਹੀ ਉਸ ਨੂੰ ਰੋਕਿਆ ਜਾ ਸਕੇ। ਸੋ ਸਾਡੇ ਵੱਲੋਂ ਜਿਹੜੀ ਹੈਗੀ ਅਵੇਅਰਨੈਸ ਮੀਟਿੰਗ ਜਿਹੜੀ ਹੈਗੀ ਉਹਨਾਂ ਨੂੰ ਕੀਤੀ ਗਈ ਤੇ ਇੰਸਟਰਕਸ਼ਨ ਜਿਹੜੀਆਂ ਸੀਗੀਆਂ ਉਹਨਾਂ ਨੂੰ ਪਾਸ ਔਨ ਕੀਤੀਆਂ ਗਈਆਂ।
ਸਰ, ਦੇਖਣ ਵਿੱਚ ਆਇਆ ਜਿਹੜੇ ਪੈਲੇਸ ਦੇ ਮਾਲਿਕ ਆ, ਉਹਨਾਂ ਨੂੰ ਕਈ ਘਟਨਾਵਾਂ ਵਾਪਰ ਜਾਂਦੀਆਂ, ਪਰ ਜੇ ਪਤਾ ਲੱਗ ਜੇ ਉਹ ਪੁਲਿਸ ਨੂੰ ਸੂਚਨਾ ਨਹੀਂ ਦਿੰਦੇ ਵੀ ਇਹ ਸਾਡੇ ਜ਼ਬਰਦਸਤੀ ਜਾਂ ਸਾਡਾ ਕਹਿਣਾ ਨਹੀਂ ਮੰਨਿਆ ਵੀ ਹਥਿਆਰ ਲੈ ਕੇ।
ਨਹੀਂ, ਉਹਦੇ ਵਿੱਚ ਅਸੀਂ ਡਿਸਕਸ ਕੀਤਾ ਗਿਆ ਸੀਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਦੋਂ ਵੀ ਅਸੀਂ ਪੈਲਸ ਦੇ ਵਿੱਚ ਕੋਈ ਜਦੋਂ ਬੰਦਾ ਵੈਪਨ ਲੈ ਕੇ ਆਇਆ, ਸਾਨੂੰ ਉਹਦੇ ਬਾਰੇ ਪਤਾ ਲੱਗਦਾ ਵੀ ਇਹ ਬੰਦਾ ਵੈਪਨ ਲੈ ਕੇ ਆਇਆ, ਯੂਜ਼ ਕਰ ਸਕਦਾ, ਤਾਂ ਤੁਰੰਤ ਪੁਲਿਸ ਨੂੰ ਇੰਟੀਮੇਸ਼ਨ ਕਰਾਂਗੇ। ਤੇ ਅਸੀਂ ਵੀ ਸਾਡੇ ਵੱਲੋਂ ਵੀ ਅਸੀਂ ਆਪਣੀ ਫੋਰਸ ਨੂੰ ਅਸੀਂ ਬਰੀਫ ਕੀਤਾ ਤੇ ਕਰ ਰਹੇ ਹਾਂ ਕਿ ਜਦੋਂ ਵੀ ਇੱਦਾਂ ਦੀ ਕੋਈ ਇੰਟੀਮੇਸ਼ਨ ਪੁਲਿਸ ਪੈਲਸ ਦੇ ਓਨਰ ਵੱਲੋਂ ਆਉਂਦੀ ਹੈ ਤਾਂ ਤੁਰੰਤ ਜਿਹੜਾ ਮੌਕੇ ਦੇ ਉੱਪਰ ਜਾਇਆ ਜਾਵੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇੱਕ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਜਿਵੇਂ ਖੁਸ਼ੀ ਦਾ ਮੈਰਿਜ ਮਾਹੌਲ ਹੁੰਦਾ ਤੇ ਉੱਥੇ ਜਦੋਂ ਕੋਈ ਗੋਲੀ ਵਗੈਰਾ ਇਸ ਤਰ੍ਹਾਂ ਦੀ ਘਟਨਾ ਚੱਲਦੀ ਆ ਤੇ ਉਹ ਗਮੀ 'ਚ ਬਦਲ ਜਾਂਦਾ, ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਜਿਹੜੇ ਮੈਰਿਜ ਫੰਕਸ਼ਨ ਹੈ ਜਾਂ ਹੋਰ ਬਰਥਡੇ ਫੰਕਸ਼ਨ ਹੈ ਜਾਂ ਕੋਈ ਵੀ ਖੁਸ਼ੀ ਦੇ ਮੌਕੇ ਹੁੰਦੇ ਨੇ, ਉਹਨਾਂ ਨੂੰ ਉਸ ਤਰੀਕੇ ਨਾਲ ਹੀ ਮਨਾਇਆ ਜਾਵੇ ਤਾਂ ਕਿ ਜਿਹੜੀ ਹੈਗੀ ਨੇ ਆਪਣੀ ਜਿਹੜੀ ਖੁਸ਼ੀ ਉਹਨੂੰ ਬਰਕਰਾਰ ਰੱਖਿਆ ਜਾਵੇ, ਤਾਂ ਕਿ ਕਈ ਵਾਰੀ ਉੱਦਾਂ ਦੀ ਆਪਾਂ ਇੰਸੀਡੈਂਟ ਹੋ ਜਾਂਦਾ ਹੈ ਜਾਂ ਕੋਈ ਆਪਾਂ ਗਲਤ ਕੰਮ ਆਪਣੇ ਕੋਲੋਂ ਹੋ ਜਾਂਦਾ ਜਾਂ ਵੈਪਨ ਦਾ ਯੂਜ਼ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਸਾਰੀ ਉਮਰ ਦਾ ਜਿਹੜਾ ਹੈਗਾ ਇੱਕ ਤਾਂ ਕਾਨੂੰਨੀ ਕਾਰਵਾਈ ਹੁੰਦੀ ਹੈ। ਸੈਕੰਡਲੀ, ਜੇ ਕਿਉਂਕਿ ਸਾਰੇ ਹੀ ਇੱਕ ਦੂਜੇ ਦੇ ਆਪਣੇ ਰਿਸ਼ਤੇਦਾਰ ਹੀ ਹੁੰਦੇ ਨੇ ਤਾਂ ਸਾਰੀ ਉਮਰ ਦਾ ਇੱਕ ਤਰ੍ਹਾਂ ਦਾ ਉਹ ਵੀ ਆਪਣੇ ਡਿਸਅਪੁਆਇੰਟਮੈਂਟ ਵੀ ਬਣ ਜਾਂਦੀ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਵਿਆਹ ਦੇ ਮੌਕੇ ਨੂੰ, ਜੋ ਇੱਕ ਖੁਸ਼ੀ ਦੇ ਮੌਕੇ ਹੁੰਦੇ ਨੇ, ਉਹਨਾਂ ਨੂੰ ਉਸ ਤਰੀਕੇ ਨਾਲ ਮਨਾਇਆ ਜਾਵੇ ਤਾਂ ਕਿ ਆਪਣੀ ਤੇ ਜਿਹੜੇ ਵਿਆਹ ਦੇ ਵਿੱਚ ਜਾਂ ਫੰਕਸ਼ਨ ਦੇ ਵਿੱਚ ਹੋਰ ਲੋਕ ਆਏ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।